ਆਹ ਇੱਕ ਚੀਜ਼ ਬਣਾ ਲਈ ਤਾਂ ਤੁਹਾਡਾ ਸਾਰਾ ਪਰਿਵਾਰ ਤੰਦਰੁਸਤ ਰਹੂਗਾ। ਇਹਦੇ ਨਾਲ ਜਿਹੜੀ ਇਮਿਊਨਿਟੀ ਆ ਉਹ ਵੀ ਬੂਸਟ ਹੁੰਦੀ ਆ, ਭੁੱਖ ਵੀ ਵਧੀਆ ਲੱਗਦੀ ਆ। ਸੋ ਬਹੁਤ ਘੈਂਟ ਚੀਜ਼ ਆ ਜੀ ਤੇ ਇਹ ਕਿਵੇਂ ਬਣਦੀ ਆ, ਚਲੋ ਦੱਸਦੇ ਆ ਜੀ ਫਿਰ। ਦੋਸਤੋ, amla candy ਤਾਂ ਬਹੁਤ ਖਾਧੀ ਹੋਣੀ ਆ, ਪਰ ਜਿਹੜੀ ਅੱਜ ਆਪਾਂ ਬਣਾਉਣ ਲੱਗੇ ਤੁਰੰਤ ਬਣ ਜਾਂਦੀ ਤੇ ਟੇਸਟੀ ਵੀ ਬਹੁਤ ਬਣਦੀ ਹੈ। ਤੇ ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਲਏ ਹੋਏ ਨੇ ਜੀ amla, ਜਿਹੜੀ ਕਿ ਆਪਾਂ ਧੋ ਕੇ ਤਿਆਰ ਕਰ ਲਏ ਸੀਗੇ। ਗੈਸ ਆਪਾਂ ਔਨ ਕਰ ਲਾਂਗੇ। ਇੱਧਰ ਆਪਾਂ ਇੱਕ ਪਤੀਲੇ 'ਚ ਲੈ ਲਿਆ ਜੀ ਪਾਣੀ, ਉੱਪਰ ਆਪਾਂ ਰੱਖ ਲਿਆ ਜੀ ਜਾਲੀ ਵਾਲਾ ਭਾਂਡਾ ਤੇ ਇਹਨੂੰ ਆਪਾਂ ਸਟੀਮ ਨਾਲ ਪਕਾਵਾਂਗੇ, ਕਿਉਂਕਿ ਪਾਣੀ 'ਚ ਨਹੀਂ ਪਾਉਣਾ, ਫਿਰ ਤਾਂ ਬਹੁਤ ਜ਼ਿਆਦਾ ਪਾਣੀ ਬਣ ਜਾਂਦਾ। ਜਦੋਂ ਆਪਾਂ ਇਹਨੂੰ ਪਕਾਵਾਂਗੇ ਤਾਂ ਫਿਰ ਜਿਹੜਾ ਪਾਣੀ ਉਹ ਵੀ ਮਚਾਉਣਾ ਔਖਾ ਹੋ ਜਾਂਦਾ ਹੈਗਾ, ਪੇਸਟ ਬਣਾਉਣਾ ਔਖਾ ਹੋ ਜਾਂਦਾ ਜੀ।
ਠੀਕ ਆ, ਮੋਮੋਜ਼ ਵਾਂਗੂ ਸਟੀਮ ਕਰਨਾ ਇਹਨੂੰ।
ਹਾਂਜੀ, ਇਹਨੂੰ ਸਟੀਮ ਦੇਣੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਰੱਖ ਲਾਂਗੇ।
ਹੂੰ।
ਚੰਗੀ ਤਰ੍ਹਾਂ ਆਪਾਂ ਸਭ ਤੋਂ ਪਹਿਲਾਂ ਧੋ ਲੈਣੇ ਨੇਗੇ। ਇਹ ਆਪਾਂ ਬਣਾਇਆ ਸੀ ਜੀ ਆਮਲੇ ਦਾ ਅਚਾਰ ਤੇ ਮੁਰੱਬਾ, ਕਾਫੀ ਸਾਰੇ ਲਿਆਂਦੇ ਸੀ ਤੇ ਉਹਨਾਂ 'ਚ ਮੈਂ ਥੋੜੇ ਜਿਹੇ ਬਚਾ ਲਏ ਸੀ ਜੀ। ਮੈਂ ਕਿਹਾ ਚਲੋ ਕੈਂਡੀ ਬਣਾ ਕੇ ਖਾਵਾਂਗੇ। ਸੋ ਇੱਕ ਕੈਂਡੀ ਹੁੰਦੀ ਹੈ ਪੀਸ ਵਿੱਚ, ਉਹ ਵੀ ਬਹੁਤ ਟੇਸਟੀ ਬਣਦੀ ਹੈ ਜੀ। ਉਹਦੀ ਵੀ ਆਪਾਂ ਵੀਡੀਓ ਪਾਈ ਹੋਈ ਹੈ, ਉਹ ਤੁਸੀਂ ਦੇਖ ਸਕਦੇ ਹੋਗੇ ਜਾ ਕੇ ਪੇਜ ਤੇ। ਤੇ ਇਹ ਵਾਲੀ ਜਿਹੜੀ ਕੈਂਡੀ ਹੈਗੀ, ਇਹ ਆਪਾਂ ਤੁਰੰਤ ਬਣਾ ਕੇ ਖਾ ਸਕਦੇ ਹੈਗੇ। ਤੇ ਹੁਣ ਆਪਾਂ ਜਿਹੜੀ ਸਾਰੇ ਆਮਲੇ ਸੀ ਇਹਦੇ ਵਿੱਚ ਰੱਖ ਕੇ ਹੁਣ ਆਪਾਂ ਇਹਨੂੰ ਸਟੀਮ ਤੇ ਪਕਾਵਾਂਗੇ। ਉੱਪਰ ਦੀ ਆਪਾਂ ਲਗਾ ਦਾਂਗੇ ਇਹਦੇ ਢੱਕਣ ਤੇ ਚੰਗੀ ਤਰ੍ਹਾਂ ਪੱਕਣ ਦੇਵਾਂਗੇ, ਜਿੰਨਾ ਚਿਰ ਇਹਦੇ ਵਿੱਚ ਜਿਹੜੀਆਂ ਤਰੇੜਾਂ ਨਹੀਂ ਪੈ ਜਾਂਦੀਆਂ ਤੇ ਚੰਗੀ ਤਰ੍ਹਾਂ ਪੱਕ ਕੇ ਵਧੀਆ ਤਿਆਰ ਨਹੀਂ ਹੋ ਜਾਂਦੇ। ਹੁਣ ਆਪਾਂ ਇਹਨੂੰ ਪੱਕਣ ਦੇਵਾਂਗੇ ਤੇ ਉਸ ਤੋਂ ਬਾਅਦ ਦੱਸਦੇ ਹਾਂ ਜੀ ਅਗਲਾ ਪ੍ਰੋਸੈਸ।
ਠੀਕ ਹੈ।
ਲਓ ਜੀ, ਪੱਕਣੇ ਸਟਾਰਟ ਹੋ ਗਏ। ਸਟੀਮ ਆ ਜਿਹੜੀ, ਮਤਲਬ ਭਾਫ ਹੈ, ਉਹਦੇ ਨਾਲ ਇਹ ਪੱਕਣਗੇ। ਤੇ ਤੁਸੀਂ ਦੇਖ ਸਕਦੇ ਹੋ ਪੱਕਣੇ ਸਟਾਰਟ ਹੋ ਚੁੱਕੇ ਨੇ। ਇਹਨਾਂ ਨੂੰ ਲੱਗ ਜੂਗਾ ਘੱਟੋ ਘੱਟ ਜੀ 20-25 ਮਿੰਟ, ਵੱਧ ਘੱਟ ਟਾਈਮ ਲੱਗ ਸਕਦਾ। ਉਹ ਆਪਾਂ ਸਾਰਾ ਦੱਸਾਂਗੇ ਵੀ ਕਿੰਨਾ ਟਾਈਮ ਲੱਗਿਆ ਜੀ।
ਠੀਕ ਹੈ ਜੀ, ਇਹ ਭਾਫ ਨਾਲ ਹੀ ਪੱਕਣਗੇ ਹੁਣ, ਹਨਾ?
ਹਾਂਜੀ, ਲਓ ਜੀ, ਤੁਸੀਂ ਦੇਖ ਸਕਦੇ ਹੋਵੋਗੇ ਵੀ ਇਹਨੂੰ ਹੋ ਗਏ ਜੀ 15 ਤੋਂ 20 ਮਿੰਟ ਤੇ ਵਧੀਆ ਉਬਲ ਚੁੱਕੇ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀ ਤਰੇੜਾਂ ਵੀ ਆ ਗਈਆਂ। ਇਹ ਵਧੀਆ ਪਕਾ ਲੈਣੇ ਨੇ ਆਪਾਂ।
ਹੂੰ।
ਤੇ ਹੁਣ ਆਪਾਂ
ਠੀਕ ਹੈ, ਮਤਲਬ ਇਹਨਾਂ 'ਚ ਤੇੜਾ ਨਹੀਂ ਜਲਦੀਆਂ ਉਹਨਾਂ ਟਾਈਮ ਆਪਾਂ ਇਹਨੂੰ ਪਕਾਈ ਜਾਣਾ।
ਹਾਂਜੀ, ਆਹ ਦੇਖ ਸਕਦੇ ਹੋ ਵੀ ਚੰਗੀ ਤਰ੍ਹਾਂ ਪੱਕੇ ਹੋਏ ਨੇਗੇ। ਹੁਣ ਇਹ ਥੋੜੇ ਜਿਹੇ ਗਰਮ ਨੇ, ਹੁਣ ਆਪਾਂ ਇਹਨੂੰ ਠੰਡੇ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਜਿਹੜੇ ਗਿਟਕਾਂ ਨੇ ਉਹ ਆਪਾਂ ਅਲੱਗ ਕਰ ਲਾਂਗੇ ਜੀ।
ਹੂੰ। ਠੀਕ ਹੈ ਜੀ, ਹੁਣ ਠੰਡੇ ਕਰ ਲਈਏ ਤੇ ਇਸ ਲੋਟ ਤੋਂ ਬਾਅਦ ਆਪਾਂ ਗਿੜਕਾਂ ਕੱਢ ਲਾਂਗੇ ਇਹਦੀਆਂ। ਇਹ ਸਟੀਮ ਨਾਲ ਵਧੀਆ ਨਿਕਲਦੀਆਂ ਰਮਣੇ, ਹਨਾ?
ਹਾਂਜੀ,
ਉਬਾਲ ਕੇ ਨਹੀਂ ਇੰਨਾ ਉਹ ਹੁੰਦਾ।
ਨਹੀਂ ਨਹੀਂ ਜੀ, ਵੱਧ ਉਬਾਲ ਲਏ ਤਾਂ ਵਧੀਆ ਨਿਕਲ ਜਾਂਦਾ, ਜੇ ਆਪਾਂ ਘੱਟ ਉਬਾਲਦੇ ਤਾਂ ਫਿਰ ਤਾਂ ਇਹ ਔਖੇ ਹੋਣੀ ਹੈ ਜੀ ਵਿੱਚੋਂ ਜਿਹੜੀ ਗਿਟਕ ਕੱਢਣ ਤੋਂ।
ਹੂੰ। ਹਾਂਜੀ।
ਤੇ ਇਸ ਪ੍ਰਕਾਰ ਆਪਾਂ ਇਹਨਾਂ ਨੂੰ,
ਹੂੰ, ਚਲੋ ਹੁਣ ਠੰਡੇ ਕਰਕੇ ਆਪਾਂ ਮਤਲਬ ਇਹਨਾਂ ਦੀਆਂ ਗਿੜਕਾਂ ਗੁੜਕਾਂ ਅਲੱਗ ਕਰ ਲਈਏ।
ਹਾਂਜੀ, ਤੇ ਲਓ ਜੀ, ਸਾਰੀਆਂ ਗਿਟਕਾਂ ਆਪਾਂ ਅਲੱਗ ਕਰ ਲਈਆਂ ਤੇ ਜਿਹੜੀ ਆ ਸੀਗੀ ਇਹਦੇ ਪੀਸ ਉਹ ਆਪਾਂ ਮਿਕਸੀ ਜਾਰ 'ਚ ਪਾ ਲਾਂਗੇ ਸਾਰੇ ਤੇ ਇਹਨਾਂ ਦਾ ਆਪਾਂ ਪੇਸਟ ਜਿਹੜਾ ਉਹ ਬਣਾ ਲੈਣਾ ਜੀ।
ਠੀਕ ਹੈ ਜੀ। ਕਰੀਮ ਵਾਂਗੂ ਪੇਸਟ ਬਣਾ ਲੈਣਾ ਇਹਦਾ ਪੂਰਾ ਹੈ।
ਹਾਂਜੀ, ਵਧੀਆ ਕਰੀਮੀ ਕਰੀਮੀ ਬਣਾ ਲੈਣਾ ਜੀ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ। ਜਿਹੜਾ ਪੇਸਟ ਉਹ ਵਧੀਆ ਹੋਣਾ ਚਾਹੀਦਾ, ਕੋਈ ਵੀ ਵਿੱਚ ਪੀਸ ਨਾ ਰਵੇ, ਇਸ ਕਰਕੇ ਚੰਗੀ ਤਰ੍ਹਾਂ ਉਬਲੇ ਹੋਣੇ ਚਾਹੀਦੇ ਨੇ, ਮਤਲਬ ਸਟੀਮ ਵਧੀਆ ਹੋਣੀ ਚਾਹੀਦੀ ਹੈਗੀ ਇਹਨੂੰ। ਤੇ ਉਸ ਤੋਂ ਬਾਅਦ ਜਿਹੜਾ ਪੇਸਟ ਆ ਉਹ ਵੀ ਵਧੀਆ ਫਾਈਨ ਹੋਣਾ ਚਾਹੀਦਾ ਜੀ। ਹੁਣ ਆਪਾਂ ਇੱਧਰ ਲੈ ਲਿਆ ਜੀ ਇੱਕ ਪੈਨ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਉਣਾ ਜੀ ਥੋੜਾ ਜਿਹਾ ਦੇਸੀ ਘਿਓ, ਜਿਵੇਂ ਥੋੜਾ ਜਿਹਾ ਪਾ ਲਿਆ ਜੀ।
ਠੀਕ ਹੈ ਜੀ। ਦੇਸੀ ਘਿਓ ਪਾਉਣਾ ਕੰਪਲਸਰੀ ਹੈ?
ਹਾਂਜੀ, ਵੈਸੇ ਤਾਂ ਉਂਝ ਵੀ ਚੱਲ ਜੂਗਾ, ਪਰ ਐਵੇਂ ਜੇਕਰ ਆਪਾਂ ਪਾ ਲਈਏ ਤੇ ਨਾਲ ਨਹੀਂ ਚਿਪਕਦਾ, ਕਿਉਂਕਿ ਜਿਵੇਂ ਨਾਨ ਸਟਿਕੀ ਹੁੰਦੇ ਉਹਨਾਂ ਨਾਲ ਤਾਂ ਇਹ ਚਿਪਕਦੇ ਨੇ, ਉਹਨਾਂ 'ਚ ਤਾਂ ਜ਼ਰੂਰਤ ਹੀ ਨਹੀਂ ਹੈਗਾ ਜੀ।
ਹੂੰ।
ਜਿਵੇਂ ਕੋਈ ਆਪਾਂ ਹੋਰ ਭਾਂਡਾ ਲੈਣਾ, ਉਹਦੇ ਵਿੱਚ ਹਲਕਾ ਜਿਹਾ ਪਾ ਲਈਏ, ਜਿਵੇਂ ਅੱਧਾ ਕੁ ਚਮਚਾ ਆਪਾਂ ਪਾ ਲਿਆ ਇਹਦੇ ਵਿੱਚ।
ਹਾਂਜੀ।
ਹੁਣ ਜਿਹੜਾ ਸਾਰਾ, ਹਾਂਜੀ, ਹੁਣ ਆਪਾਂ ਇਹਨੂੰ ਪਕਾਉਣਾ ਗਾ ਤੇ ਤਾਂ ਕਰਕੇ ਆਪਾਂ ਘਿਓ ਪਾਇਆ ਵੀ ਹੇਠਾਂ ਨਾ ਚਿਪਕੇ।
ਠੀਕ ਹੈ, ਹੁਣ ਪੇਸਟ ਸਾਰਾ ਆਪਾਂ ਇਹਦੇ ਵਿੱਚ ਪਾ ਲੈਣਾ ਹੈ। ਹੂੰ।
ਤੇ ਨਹੀਂ ਜਿਵੇਂ ਨੌਨ ਸਟਿਕ ਹੈ ਤਾਂ ਉਹਦੇ ਵਿੱਚ ਉਂਝ ਵੀ ਚੱਲ ਜਾਂਦਾ ਜੀ।
ਠੀਕ ਹੈ ਜੀ। ਉਹ ਜਿਹੜੀਆਂ ਦੂਜੀਆਂ ਕੈਂਡੀਆਂ ਰਮਨ, ਉਹ ਤਾਂ ਮੰਨ ਲਓ ਸਿੱਧੀਆਂ ਹੀ ਬਣ ਜਾਂਦੀਆਂ ਹੁੰਦੀਆਂ।
ਹਾਂਜੀ, ਉਹ ਤਾਂ ਸਿੱਧੀਆਂ ਬਣ ਜਾਂਦੀਆਂ, ਜਿਵੇਂ ਹਲਕੀਆਂ ਜਿਹੀਆਂ ਉਬਾਲ ਲਈਆਂ ਜੀ, ਤੇ ਉਸ ਤੋਂ ਬਾਅਦ ਉਹਨੂੰ ਚਾਸਨੀ 'ਚ ਰੱਖਣਾ ਪੈਂਦਾ ਹੈਗਾ।
ਹੂੰ ਹੂੰ। ਪਰ ਇਹ ਕੈਂਡੀਆਂ ਦੋਸਤੋ ਮਤਲਬ ਟੌਫੀਆਂ ਵਾਂਗੂ ਲੱਗਣਗੀਆਂ ਤੁਹਾਨੂੰ ਜਿਹੜੀਆਂ ਇਹ ਕੈਂਡੀਆਂ ਨੇ।
ਹਾਂਜੀ, ਇਹ ਆਪਾਂ ਲੰਮਾ ਟਾਈਮ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਬਹੁਤ ਹੀ ਟੇਸਟੀ ਬਣਦੀਆਂ ਨੇਗੀਆਂ।
ਹੂੰ।
ਤੇ ਹੁਣ ਆਪਾਂ ਇਹਨੂੰ ਪਕਾ ਲਾਂਗੇ।
ਠੀਕ ਹੈ ਜੀ।
ਜਿੰਨੀ ਆਪਾਂ ਲਏ ਹੋਏ ਨੇ ਜੀ ਆਮਲੇ, ਉਨੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ, ਜਾਂ ਤਾਂ ਦੇਸੀ ਖੰਡ, ਇੱਧਰ ਆਪਾਂ ਲਈ ਹੋਈ ਆ ਸ਼ੱਕਰ, ਤੇ ਜਾਂ ਇਹਦੇ ਵਿੱਚ ਆਪਾਂ ਗੁੜ ਪਾ ਸਕਦੇ ਹਾਂ, ਜਾਂ ਮਿਸ਼ਰੀ ਦਾ ਪਾਊਡਰ ਜਾਂ ਦੇਸੀ ਖੰਡ, ਜੋ ਵੀ ਚੀਜ਼ਾਂ ਵਧੀਆ ਲੱਗਦੀਆਂ ਨੇ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂਗੇ।
ਠੀਕ ਹੈ ਜੀ। ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਸ਼ੱਕਰ, ਜਿੰਨੇ ਆਪਾਂ ਆਮਲੇ ਲਏ ਸੀ ਉਨੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸ਼ੱਕਰ।
ਠੀਕ ਹੈ ਜੀ। ਸ਼ੱਕਰ। ਠੀਕ ਹੈ ਜੀ। ਆਮਲੇ ਜਿੰਨੀ ਪਾਉਣੀ ਹੈ, ਜੇ ਅੱਧਾ ਕਿਲੋ ਆਮਲੇ ਤਾਂ ਅੱਧਾ ਕਿਲੋ ਸ਼ੱਕਰ, ਜੇ ਪਾਈਆ ਆਮਲੇ ਤਾਂ ਪਾਈਆ ਸ਼ੱਕਰ।
ਹੁਣ ਆਪਾਂ ਇਹਨੂੰ ਪਕਾ ਜੇ ਪਾਈ ਹੈ ਤਾਂ ਪਾਈ। ਹਾਂਜੀ, ਆਪਣੇ 300 ਗ੍ਰਾਮ ਸੀ, 300 ਗ੍ਰਾਮ ਹੀ ਆਪਾਂ ਇਹਦੇ ਵਿੱਚ ਸ਼ੱਕਰ ਪਾਈ ਹੈ ਜੀ। ਤੇ ਹੁਣ ਆਪਾਂ ਇਹਨੂੰ ਪਕਾ ਲਾਂਗੇ ਜੀ।
ਠੀਕ ਹੈ ਜੀ।
ਲਓ ਜੀ, ਇਹਨੂੰ ਆਪਾਂ ਹੋ ਗਏ 10 ਕੁ ਮਿੰਟ ਬਿਲਕੁਲ ਲੋ ਕਰਕੇ ਆਪਾਂ ਇਹਨੂੰ ਪਕਾ ਲਿਆ, ਤੇ ਤੁਸੀਂ ਦੇਖ ਸਕਦੇ ਹੋ ਵੀ ਗਾੜਾ ਹੋ ਚੁੱਕਿਆ ਹੈਗਾ। ਤੇ ਹੁਣ ਆਪਾਂ ਇੱਧਰ ਲਿਆ ਹੋਇਆ ਜੀ ਕੌਰਨ ਫਲੋਰ।
ਠੀਕ ਹੈ ਜੀ। 8 ਤੋਂ 10 ਮਿੰਟ ਇਹਨੂੰ ਪਕਾਉਣਾ ਆਪਾਂ, ਹਨਾ?
ਹਾਂਜੀ, ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਹਦਾ ਜਿਹੜਾ ਪੇਸਟ ਆ ਉਹ ਬਣਾ ਲਾਂਗੇ।
ਹੂੰ। ਕਾਰਨ ਫਲੋਰ ਕਿੰਨੇ ਕੁ ਲੈਣਾ?
ਇੱਕ ਚਮਚ ਲਿਆ ਹੋਇਆ ਜੀ, ਥੋੜਾ ਜਿਹਾ ਪਾਣੀ ਪਾ ਕੇ ਮਿਕਸ ਕਰ ਲੈਣੇ ਹੁਣ ਆਪਾਂ ਇਹਨੂੰ, ਤੇ ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ।
ਠੀਕ ਹੈ ਜੀ। ਹੂੰ।
ਇਹ ਪਾਉਣ ਨਾਲ ਇਹ ਗਾੜਾ ਹੋ ਜਾਊਗਾ ਤੇ ਬਹੁਤ ਵਧੀਆ ਜਿਹੜੀ ਕੈਂਡੀ ਆ ਬਣ ਕੇ ਤਿਆਰ ਹੋਊਗੀ। ਜੇਕਰ ਆਪਾਂ ਇਹ ਨਾ ਪਾਇਆ ਤਾਂ ਫਿਰ ਇਹ ਢਿੱਲੀ ਜਿਹੀ ਬਣ ਜਾਣੀ ਹੈ ਜੀ।
ਠੀਕ ਹੈ ਜੀ, ਮਤਲਬ ਕਰੜੀਆਂ ਹੀ ਨਹੀਂ ਹੋਣਗੀਆਂ।
ਇਸ ਕਰਕੇ ਹਾਂਜੀ, ਹੁਣ ਇੱਕ ਚਮਚਾ ਆਪਾਂ ਇਹਦੇ ਵਿੱਚ ਪਾਤਾ ਤੇ ਇਹਨੂੰ ਆਪਾਂ ਹੋਰ ਪਕਾ ਲਾਂਗੇ ਜੀ 2-3 ਮਿੰਟ।
ਹੂੰ। ਠੀਕ ਹੈ, ਕਾਰਨ ਫਲੋਰ ਪਾਉਣ ਤੋਂ ਬਾਅਦ ਆਪਾਂ 2-4 ਮਿੰਟ ਹੋਰ ਪਕਾਉਣਾ ਰਮਨ, ਹੈ?
ਹਾਂਜੀ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮਸਾਲੇ, ਜਿਵੇਂ ਕਿ ਕਾਲੀ ਮਿਰਚ, ਚਾਟ ਮਸਾਲਾ, ਥੋੜਾ ਜਿਹਾ ਕਾਲਾ ਨਮਕ ਤੇ ਲਾਲ ਮਿਰਚ ਵੀ ਪਾ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲੈਣਾ, ਉਹ ਆਪਾਂ ਐਂਡ ਤੇ ਪਾਵਾਂਗੇ ਜੀ। ਤੇ ਤੁਸੀਂ ਦੇਖੋਗੇ ਵੀ ਬਹੁਤ ਵਧੀਆ ਜਿਹੜੀ ਕੈਂਡੀ ਬਣ ਕੇ ਤਿਆਰ ਹੁੰਦੀ ਹੈ।
ਹੂੰ।
ਇੱਕ ਵਾਰ ਬਣਾਓਗੇ ਤਾਂ ਹਰ ਸਾਲ ਇਹੀ ਬਣਾ ਕੇ ਖਾਇਆ ਕਰੋਗੇ ਜੀ।
ਹੂੰ।
ਬਹੁਤ ਵਧੀਆ ਬਣਦੀ ਹੈ ਜੀ, ਖਾਣ 'ਚ ਵੀ ਬਹੁਤ ਟੇਸਟੀ ਹੁੰਦੀ ਹੈਗੀ।
ਗਾੜਾ ਜਿਹਾ ਤਾਂ ਮਤਲਬ ਹੋਣਾ ਸ਼ੁਰੂ ਹੋ ਗਿਆ ਨਾ।
ਹਾਂਜੀ, ਮੀਡੀਅਮ ਤੇ ਕਰਕੇ ਜਾਂ ਲੋ ਤੇ ਕਰਕੇ ਆਪਾਂ ਇਹਨੂੰ ਪਕਾ ਲੈਣਾ ਵੀ ਹੇਠੋਂ ਮੱਚੇ ਨਾ ਤੇ ਵਧੀਆ ਪੱਕ ਕੇ ਤਿਆਰ ਹੋ ਜੇ।
ਹੂੰ। ਠੀਕ ਹੈ ਜੀ।
ਲਓ ਜੀ, ਤੁਸੀਂ ਦੇਖ ਸਕਦੇ ਹੋ ਇਹਨੇ ਪੈਣ ਨੂੰ ਛੱਡਣਾ ਸਟਾਰਟ ਕਰਤਾ, ਪ੍ਰਸ਼ਾਦ ਵਾਂਗੂ ਜਦੋਂ ਬਣ ਜੇ ਇਸ ਪ੍ਰਕਾਰ ਤਾਂ ਉਦੋਂ ਇਹ ਬਣ ਕੇ, ਹਾਂਜੀ, ਉਦੋਂ ਬਣ ਕੇ ਬਿਲਕੁਲ ਤਿਆਰ ਆ ਜੀ ਇਹ।
ਮਤਲਬ ਜਦੋਂ ਪੈਣ ਛੱਡਣ ਲੱਗ ਗਿਆ ਥੱਲੋਂ। ਹੂੰ।
ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ, ਮੇਰੇ ਕੋਲ ਸਾਰੇ ਸਮਾਨ ਦਾ ਜਿਹੜਾ ਬਣਿਆ ਹੋਇਆ ਸੀ ਜੀ ਪਾਊਡਰ, ਜਿਵੇਂ ਕਾਲਾ ਨਮਕ ਹੋ ਗਿਆ ਜੀ, ਕਾਲਾ ਨਮਕ, ਕਾਲੀ ਮਿਰਚ, ਤੇ ਇਹਦੇ ਵਿੱਚ ਪਾਇਆ ਹੋਇਆ ਥੋੜਾ ਜਿਹਾ ਜੀ ਚਾਟ ਮਸਾਲਾ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਇਹ ਆਪਾਂ ਮਿਕਸ ਕਰਕੇ ਅੱਧਾ ਕੁ ਚਮਚ ਪਾ ਲਿਆ।
ਮਤਲਬ ਨਮਕੀਨ ਤੇ ਚਟਪਟਾ ਬਣਾਉਣ ਲਈ ਆਪਾਂ ਇਹ ਥੋੜੇ ਜਿਹੇ ਮਸਾਲੇ ਵਗੈਰਾ ਆਪਾਂ ਪਾ ਦੇਣੇ ਆ।
ਤੁਸੀਂ ਹਾਂਜੀ, ਤੇ ਤੁਸੀਂ ਜਿੰਨਾ ਬਣਾ ਰਹੇ ਹੋ ਉਹਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ ਜੀ, ਵਿੱਚ ਲਾਲ ਮਿਰਚ ਵੀ ਪਾ ਸਕਦੇ ਹੋ ਜੇ ਤਿੱਖਾ ਖਾਣਾ ਪਸੰਦ ਆ ਤਾਂ।
ਚਾਟ ਮਸਾਲਾ। ਹੂੰ।
ਬਸ ਇਹਨੂੰ ਆਪਾਂ 2 ਕੁ ਮਿੰਟ ਹੋਰ ਪਕਾ ਲਾਂਗੇ ਜੀ, ਸਾਰੇ ਜਿਹੜੇ ਮਸਾਲੇ ਪਾਏ ਆਪਾਂ, ਨਮਕ ਪਾਇਆ ਗਿਆ ਵਿੱਚ ਮਿਕਸ ਹੋ ਜੇ।
ਹੂੰ।
ਕਾਲਾ ਨਮਕ ਤੇ ਕਾਲੀ ਮਿਰਚ ਜ਼ਰੂਰ ਪਾ ਲਿਓ ਜੀ, ਉਹਦੇ ਨਾਲ ਜਿਹੜਾ ਟੇਸਟ ਆ ਉਹ ਵਧੀਆ ਆਉਂਦਾ ਗਾ।
ਹੂੰ, ਠੀਕ ਹੈ ਜੀ। ਕਾਲੇ ਨਮਕ ਦਾ ਸਵਾਦ ਵਧੀਆ ਆਉਂਦਾ ਹੈ ਨਾ?
ਹਾਂਜੀ, ਨਾਲੇ ਹਾਜ਼ਮਾ ਵਧੀਆ ਰਹਿੰਦਾ ਜੀ।
ਹੂੰ।
ਹੁਣ ਜਿਵੇਂ ਇਹ ਆਮਲਾ 'ਚ ਵਿਟਾਮਿਨ ਸੀ ਆ ਜੀ, ਇਹ ਵੀ ਆਪਣੇ ਵਾਸਤੇ ਫਾਇਦਾ ਕਰੂਗਾ, ਜਦੋਂ ਵੀ ਜੀ ਕਰੇ ਉਦੋਂ ਆਪਾਂ ਇਹਨੂੰ ਕੱਢ ਕੇ ਖਾ ਸਕਦੇ ਹਾਂ। ਤੇ ਲਓ ਜੀ, ਇੱਧਰ ਆਪਾਂ ਲਾਇਆ ਹੋਇਆ ਜੀ ਬਟਰ ਪੇਪਰ ਟਰੇ 'ਚ, ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇਹਨੂੰ ਪਾ ਲਾਂਗੇ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ, ਹੁਣ ਇਹਨੂੰ ਠੰਡਾ ਕਰ ਲਈਏ।
ਹਾਂਜੀ, ਲਓ ਜੀ, ਹਲਕਾ ਜਿਹਾ ਆਪਾਂ ਇਹਨੂੰ ਠੰਡਾ ਕਰ ਲਿਆ। ਹੁਣ ਆਪਾਂ ਇਹਨੂੰ ਟਰੇ ਵਿੱਚ ਪਾ ਲਾਂਗੇ ਜੀ।
ਇਹ ਬਟਰ ਪੇਪਰ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਆਪਾਂ ਦੂਜੇ ਕੋਈ ਸਟੀਲ ਦਾ ਭਾਂਡਾ ਲੈਣਾ ਤੇ ਉਹ 'ਤੇ ਆਪਾਂ ਘਿਓ ਲਗਾ ਲੈਣਾ ਤਲੇ ਤੇ, ਵੀ ਹੇਠਾਂ ਨਾ ਚਿਪਕੇ। ਤੇ ਹੁਣ ਆਪਾਂ ਇਹਨੂੰ ਸੈੱਟ ਕਰ ਦਾਂਗੇ।
ਆਪਾਂ ਚਲੋ।
ਜਿੰਨੀ ਕੁ ਆਪਾਂ ਮੋਟੀ ਪਤਲੀ ਬਣਾਉਣੀ ਹੋਵੇ ਲੇਅਰ, ਉਹਦੇ ਹਿਸਾਬ ਨਾਲ ਆਪਾਂ ਇਹਨੂੰ ਜਮਾ ਦੇਣਾ ਜੀ।
ਠੀਕ ਹੈ ਜੀ।
ਕਿਉਂਕਿ ਇਹਦੇ ਵਿੱਚ ਜਿਹੜਾ ਆਪਾਂ ਸ਼ੱਕਰ ਪਾਈ ਹੋਈ ਹੈ ਜੀ, ਉਹਦੀ ਮਤਲਬ ਚਾਸਨੀ ਬਣ ਜੂ ਤੇ ਵਧੀਆ ਗਾੜਾ ਗਾੜਾ ਬਣ ਕੇ ਤਿਆਰ ਹੋਊਗਾ। ਜਿਵੇਂ ਬਰਫੀ ਹੁੰਦੀ ਐਵੇਂ ਬਣ ਜੂ ਜੀ।
ਠੀਕ ਆ, ਆਪਾਂ ਘਿਓ ਲਾਉਣਾ ਚਾਹੁੰਦੇ ਤਾਂ ਆਪਾਂ ਘਿਓ ਵੀ ਲਾ ਸਕਦੇ ਹਾਂ ਇਹਦੇ ਤੇ।
ਹਾਂਜੀ ਹਾਂਜੀ। ਤੇ ਘਿਓ ਜਿਵੇਂ ਹੁਣ ਆਪਾਂ ਪਹਿਲਾਂ ਪਾਇਆ ਸੀ, ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਜਿਵੇਂ ਨਾਨ ਸਟਿੱਕੀ ਭਾਂਡੇ ਹੁੰਦੇ ਆ, ਉਹਦੇ ਵਿੱਚ ਐਂਡ ਤੇ ਪਾ ਲਿਓ, ਚਮਕ ਜੀ ਆ ਜਾਂਦੀ ਹੈ। ਤੁਸੀਂ ਦੇਖ ਸਕਦੇ ਆਪਾਂ ਪਹਿਲਾਂ ਪਾਇਆ ਸੀ ਜੀ ਜਿਹੜਾ ਘਿਓ, ਉਹਦੇ ਨਾਲ ਤਾਂ ਚਮਕ ਵਧੀਆ ਆ ਜਾਂਦੀ ਹੈ, ਨਾਲੇ ਇਹ ਚਿਪਕਦਾ ਨਹੀਂ ਜੀ।
ਹਾਂਜੀ। ਚਿਪਕਦਾ ਨਹੀਂ ਨਾਲ, ਥੱਲੇ ਨਹੀਂ ਲੱਗਦਾ।
ਹਾਂਜੀ ਹਾਂਜੀ। ਲਓ ਜੀ, ਹੁਣ ਆਪਾਂ ਇਹਨੂੰ ਸੈੱਟ ਕਰ ਲਈਏ ਤੇ ਉਸ ਤੋਂ ਬਾਅਦ ਜਦੋਂ ਠੰਡਾ ਹੋ ਗਿਆ ਤੇ ਉਹ ਤੋਂ ਬਾਅਦ ਆਪਾਂ ਇਹਦੇ ਪੀਸ ਕੱਟ ਕੇ ਦਿਖਾਵਾਂਗੇ ਜੀ। ਲਓ, ਜਿਹੜਾ ਪੇਸਟ ਆਪਾਂ ਜਮਾਇਆ ਸੀ ਉਹ ਆਪਾਂ ਬਾਹਰ ਕੱਢ ਲਿਆ ਤੇ ਠੰਡਾ ਹੋ ਚੁੱਕਿਆ ਹੈਗਾ। ਇਹਦੇ ਉੱਪਰ ਬਟਰ ਪੇਪਰ ਸੀ, ਉਹ ਆਪਾਂ ਲਾਤਾ ਸੀ ਜੀ ਪਹਿਲਾਂ ਹੀ। ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਜਿਹੜੇ ਪੀਸ ਉਹ ਕੱਟ ਕੇ ਆਪਾਂ ਤਿਆਰ ਕਰ ਲਾਂਗੇ ਜੀ। ਇਸ ਪ੍ਰਕਾਰ ਆਪਾਂ ਕੱਟ ਲਾਂਗੇ ਜੀ।
ਠੀਕ ਹੈ ਜੀ। ਕਟਰ ਨਾਲ ਵਧੀਆ ਵਧੀਆ ਜਿਹੜੇ ਇਹਦੇ ਪੀਸ ਆ ਉਹ ਕੱਟ ਲੈਣੇ ਹੁਣ ਆਪਾਂ।
ਹਾਂਜੀ, ਵੱਡੇ ਛੋਟੇ ਆਪਾਂ ਆਪਦੇ ਅਕੋਰਡਿੰਗ ਕੱਟ ਸਕਦੇ ਹਾਂ, ਜਿੱਡੇ ਕਿ ਵੀ ਆਪਾਂ ਨੂੰ ਪਸੰਦ ਹੋਣ ਉਸ ਹਿਸਾਬ ਨਾਲ ਆਪਾਂ ਇਹਨੂੰ ਕੱਟ ਲੈਣਾ।
ਠੀਕ ਹੈ ਜੀ। ਉਹ ਫਿਰ ਉਧਰ ਖੰਡ ਕਾਹਦੇ ਵਾਸਤੇ ਰੱਖੀ ਰਹਿਣ?
ਉਹ ਆਪਾਂ ਕੋਟ ਕਰਾਂਗੇ ਜੀ, ਜੋ ਵੀ ਮਾੜੀ ਮੋਟੀ, ਜਿਵੇਂ ਹੁਣ ਇਹ ਗਿੱਲਾ ਜਿਹਾ ਜੀ, ਉਹਦੇ ਨਾਲ ਵਧੀਆ ਸੁੱਕ ਜੂਗਾ ਤੇ ਫਿਰ ਆਪਾਂ ਇਹਨੂੰ ਕਿਸੇ ਵੀ ਕੰਟੇਨਰ 'ਚ ਸਟੋਰ ਕਰਕੇ ਰੱਖ ਸਕਦੇ ਹਾਂ ਜੀ।
ਯਾਰ ਕਿੱਡੇ ਸੌਫਟ ਸੌਫਟ ਬਣੇ ਆ ਨਾ ਹੁਣ, ਜੈਲੀ ਵਾਂਗੂ, ਜਿਵੇਂ ਜੈਲੀ ਨਹੀਂ ਹੁੰਦੀ, ਜੈਲੀਟਨ ਹਨਾ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਬੱਚਿਆਂ ਨੂੰ ਵੀ ਬੇਹੱਦ ਪਸੰਦ ਆਊ ਇਹਦੇ। ਜਿਵੇਂ ਆਪਾਂ ਰੋਜ਼ਾਨਾ ਇੱਕ ਪੀਸ ਖਾਂਦੇ ਹਾਂ ਤੇ ਇਹਦੇ ਨਾਲ ਭੁੱਖ ਵੀ ਵਧੀਆ ਲੱਗਦੀ ਹੈ, ਖਾਧਾ ਪੀਤਾ ਵੀ ਵਧੀਆ ਪਚਦਾ ਹੈਗਾ। ਸੋ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ।
ਹਾਂਜੀ, ਤੇ ਹੁਣ ਆਪਾਂ ਐਵੇਂ ਅਲੱਗ-ਅਲੱਗ ਕਰ ਲਾਂਗੇ ਇਹਦੇ ਪੀਸ ਆ ਜਿਹੜੇ।
ਤੇ ਲਓ ਜੀ, ਇਸ ਪ੍ਰਕਾਰ ਜਿਹੜੇ ਪੀਸ ਆ ਉਹ ਆਪਾਂ ਇਹਦੇ ਨਾਲ ਵਿੱਚ ਕੋਟ ਕਰ ਦਾਂਗੇ ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਇਸ ਪ੍ਰਕਾਰ ਹੀ ਬਣਾ ਕੇ ਰੱਖ ਲਾਂਗੇ ਜੀ। ਹੁਣ ਇਹਨਾਂ ਨੂੰ ਆਪਾਂ ਐਵੇਂ ਚੱਕ ਲੈਂਦੇ ਹਾਂ ਜੀ, ਸਾਰਿਆਂ ਨੂੰ ਆਪਾਂ ਇਹਦੇ ਵਿੱਚ ਰੱਖ ਦਾਂਗੇ।
ਹਾਂਜੀ। ਸਾਰਿਆਂ ਨੂੰ ਆਪਾਂ ਮਤਲਬ ਖੰਡ ਨਾਲ ਲਵੇੜ ਲੈਣੇ ਆ।
ਹਾਂਜੀ, ਉੱਪਰ ਇਹਦੇ ਲੇਪ ਕਰ ਲਾਂਗੇ ਸਾਰਿਆਂ ਦਾ।
ਮਾੜਾ ਜਿਹਾ ਦਿਖਾਇਓ ਇੱਕ ਪੀਸ।
ਲਓ ਜੀ, ਮੈਂ ਉੱਪਰ ਉਹ ਕਰਕੇ ਕੋਟ ਕਰਕੇ ਦਿਖਾਉਂਦੀ ਹਾਂ ਜੀ। ਲਓ ਜੀ, ਬਣ ਕੇ ਬਿਲਕੁਲ ਤਿਆਰ ਹੈ ਜੀ।
ਹਾਂਜੀ, ਲਓ ਜੀ।
ਸੋ ਇਹ ਟੇਸਟੀ ਵੀ ਬਹੁਤ ਹੈ ਜੀ, ਖਾਧਾ ਪੀਤਾ ਵੀ ਵਧੀਆ ਪਚਦਾ ਹੈਗਾ। ਇੱਕ ਵਾਰ ਜ਼ਰੂਰ ਤੁਸੀਂ ਬਣਾ ਕੇ, ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਉਹਨਾਂ ਵਾਸਤੇ ਤਾਂ ਇਹ ਵਰਦਾਨ ਹੈ, ਕਿਉਂਕਿ ਭੁੱਖ ਵੀ ਬੜੀ ਵਧੀਆ ਲੱਗਦੀ ਹੈਗੀ ਤੇ ਖਾਣ 'ਚ ਵੀ ਬਹੁਤ ਟੇਸਟੀ ਹੈ। ਸੋ ਜ਼ਰੂਰ ਟਰਾਈ ਕਰਨਾ ਸਾਰੇ।
ਹਾਂਜੀ।
ਆਪਾਂ ਇਸ ਪ੍ਰਕਾਰ ਬਣਾ ਕੇ ਖੰਡ ਉੱਪਰ ਲੇਪ ਕਰਕੇ ਕਿਸੇ ਵੀ ਏਅਰ ਟਾਈਟ ਕੰਟੇਨਰ 'ਚ ਸਟੋਰ ਕਰਕੇ ਰੱਖ ਲਾਂਗੇ। ਇਹ ਖਰਾਬ ਵੀ ਨਹੀਂ ਹੁੰਦਾ, ਪੂਰਾ ਸਾਲ ਚੱਲਦੇ ਨੇ ਜੀ।
ਹਾਂਜੀ, ਹੁਣ ਆਪਾਂ ਇਹਨੂੰ ਉਹ ਕਰ ਲਈਏ, ਲਬੇੜ ਲਈਏ ਖੰਡ 'ਚ। ਲਓ ਵੀ ਦੋਸਤੋ, ਇੱਕ ਇੱਕ ਕੈਂਡੀ ਅਸੀਂ ਖਾ ਕੇ ਵੀ ਦੇਖ ਲਈਏ। ਕੈਂਡੀ ਨਹੀਂ, ਇਹ ਤਾਂ ਜੈਲੀ ਬਣ ਗਈ ਦੋਸਤੋ।
ਹਾਂਜੀ, ਬਹੁਤ ਹੀ ਟੇਸਟੀ ਬਣੀ ਆ ਤੇ ਖੰਡ ਨਾਲ ਆਪਾਂ ਇਹਨੂੰ ਕੋਟ ਕਰਨ ਲਈ ਦੇਸੀ ਖੰਡ ਨਾਲ ਨਹੀਂ, ਆਪਾਂ ਇਹਨੂੰ ਮਿਸ਼ਰੀ ਦਾ ਪਾਊਡਰ ਉਹਦੇ ਨਾਲ ਵੀ ਕੋਟ ਕਰ ਸਕਦੇ ਹਾਂ। ਸੋ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਰੋਜ਼ਾਨਾ ਇੱਕ ਖਾਓ, ਆਪਣੀ ਸਿਹਤ ਬਣਾਓ, ਕਿਉਂਕਿ ਭੁੱਖ ਵੀ ਵਧੀਆ ਲੱਗਦੀ ਹੈ, ਖਾਧਾ ਪੀਤਾ ਵੀ ਵਧੀਆ ਪਚਦਾ ਹੈਗਾ, ਬੱਚਿਆਂ ਨੂੰ ਵੀ ਬੇਹੱਦ ਪਸੰਦ ਆਉਣੀ ਹੈ। ਸੋ ਜ਼ਰੂਰ ਟਰਾਈ ਕਰਨੀ ਤੇ ਕਿਸੇ ਵੀ ਏਅਰ ਟਾਈਟ ਕੰਟੇਨਰ 'ਚ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਲਾਂਗੇ, ਖਰਾਬ ਵੀ ਨਹੀਂ ਹੁੰਦੀਆਂ। ਜਦੋਂ ਵੀ ਆਪਾਂ ਖਾਣੀ ਆ, ਢੱਕਣ ਆਪਾਂ ਖੋਲ੍ਹ ਕੇ ਚੰਗੀ ਤਰ੍ਹਾਂ ਫਿਰ ਬਾਅਦ ਵਿੱਚ ਆਪਾਂ ਨੂੰ ਬੰਦ ਕਰ ਦੇਣਾ। ਸੋ ਇੱਕ ਸਾਲ ਤੱਕ ਪੂਰਾ ਵਧੀਆ ਚੱਲਣੀ ਆ। ਸੋ ਜ਼ਰੂਰ ਟਰਾਈ ਕਰਨੀ ਹੈ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।